ਇਹ ਆਪਣਾ ਕੋਠੀ ਦਾ ਕਿੰਨਾ ਕੁ ਏਰੀਆ ਬਣਿਆ ਹੋਇਆ ਜੀ?
ਇਹ ਥੱਲੇ 1200 ਜੀ, ਤਾਂ 800 ਹੈ।
8 2000 ਸਕੁਅਰ ਫੁੱਟ ਏਰੀਆ ਠੀਕ।
ਹਾਂ, 2000।
ਤੇ ਕਿੰਨੇ ਕੁ ਪੈਸੇ ਲੱਗੇ ਸੀਗੇ ਜੀ
ਇਹ 25 ਲੱਖ ਚ ਹੋ ਗਈ ਜੀ।
ਕੋਠੀ ਆਪਣੀ 25 ਲੱਖ ਚ ਤਿਆਰ ਹੋ ਗਈ ਸੀ।
ਹਾਂ।
ਤੇ ਬਾਗਲ ਬੂਗਲ ਤੇ ਤੁਹਾਡੇ ਅੱਡ ਹੋਏ?
ਉਹ ਅੱਡ ਹੈ ਜੀ।
ਠੀਕ। ਤੇ ਤੁਹਾਨੂੰ ਇਹਦੇ ਵਿੱਚ ਬਣਨ ਤੋਂ ਬਾਅਦ ਕੋਈ ਕਮੀ ਤਾਂ ਨਹੀਂ ਲੱਗੀ ਜੀ ਵੀ ਆਹ ਚੀਜ਼ ਘੱਟ ਰਹੇਗੀ?
ਨਾ ਜੀ।
ਪੂਰਾ ਖੁੱਲਾ ਜੀ, ਵਧੀਆ?
ਪੂਰਾ ਵਧੀਆ।
ਤੇ ਜੇਕਰ ਆਪਾਂ ਨਿਉ ਦੀ ਗੱਲ ਕਰੀਏ ਜੀ, ਨਿਉ ਚ ਕਿੰਨੀ ਕੁ ਇੱਟ ਪੈ ਗਈ ਸੀ ਜੀ ਇਹਦੇ?
ਇਹ 'ਚ 25 ਜੀ।
25,000 ਇੱਟ ਪੈ ਗਈ ਸੀ।
ਹਾਂ।
ਤੇ ਪੁਰਾਣੀ ਸੀ ਜਾਂ ਨਵੀਂ ਲਾਈ ਸੀ ਜੀ ਆਪਾਂ?
ਵਿੱਚ ਪੁਰਾਣੀ, ਵਿੱਚ ਨਵੀਂ।
ਉੱਪਰ ਕਿੰਨੀ ਕੁ ਇੱਟ ਲੱਗੀ ਸੀ ਜੀ ਉੱਪਰ ਉੱਪਰ?
ਉੱਚੇ ਉੱਪਰ ਲੱਗ ਗਈ ਜੀ 30 35।
30 35,000।
30, ਹਾਂ।
30 ਤੋਂ 35,000।
ਹਾਂ।
ਇਹ ਆਪਾਂ ਦੱਸ ਰਹੇ ਸੀ ਕਿੰਨੇ ਦੀ ਲੱਗੀ ਇਹ ਆਪਣੀ ਸਾਰੀ ਗ੍ਰਿਲ ਸਟੀਲ ਵਾਲੀ?
ਇਹ 38 ਦੀ।
38,000 ਦੀ।
ਹਾਂ।
ਸਾਰਾ ਵਿੱਚੇ ਪਾਵਾ ਵਗੈਰਾ ਆ ਗਿਆ ਨਾ?
ਹਾਂ, ਸਾਰਾ ਪਾਵਾ ਵਗੈਰਾ।
ਟੋਟਲ ਧੁਰ ਤੱਕ ਬਈ, ਤਾਂ ਤੱਕ ਦਿਖਾ ਦਿਓ ਇਹਨੂੰ ਗ੍ਰਿਲ ਨੂੰ। ਕਾਫੀ ਏਰੀਆ ਹੋ ਜਾਂਦਾ ਜੋ ਕਿ ਰਾਉਂਡ ਦੇ ਹਿਸਾਬ ਨਾਲ ਇੱਥੋਂ ਤੱਕ ਆ ਜਾਂਦੀ ਹੈ। ਇੱਕ ਇਹ ਜੀ ਆਪਾਂ ਲੋਕ ਇਹਦੇ ਤੇ ਨਾ ਪੱਥਰ ਲਾਉਂਦੇ ਨੇ, ਮਤਲਬ ਆਪਾਂ ਟਾਇਲ ਲਾਈ ਹੋਈ ਹੈ ਨਾ ਜੀ ਇਹ?
ਹਾਂਜੀ, ਟਾਇਲ ਲਾਈ ਹੈ।
ਇਹ ਕਿਵੇਂ ਜੀ, ਕਿੰਨਾ ਖਰਚਾ ਹੈ ਜੀ ਇਹ ਟਾਇਲ ਦਾ ਜੀ ਆਪਾਂ?
ਇਹ 500 ਦਾ ਹੈ ਜੀ।
500 ਦਾ ਇੱਕ ਸਟੈਪ ਪੈ ਜਾਂਦਾ ਜੀ।
ਹਾਂ, ਇੱਕ step।
ਮਤਲਬ ਇਹ ਨੀਚੇ ਵਾਲਾ ਤੇ ਉੱਪਰ ਵਾਲਾ?
ਹਾਂ।
ਅੱਛਾ।
ਹਾਂ।
ਇਹ ਬੋਰਡ ਦੇ ਉੱਪਰ ਸਮਰੇਕਾ ਲੱਗਿਆ ਹੋਇਆ ਲੱਗਦਾ?
ਹਾਂਜੀ, ਹਾਂ।
ਠੀਕ ਹੈ ਜੀ। ਘਰੇ ਆ ਕੇ ਤਿਆਰ ਕਰਕੇ ਗਏ ਸੀ?
ਘਰੇ ਜੀ।
ਕਿੰਨੇ ਕੁ ਪੈਸੇ ਲੱਗੇ ਜੋੜੀਆਂ ਜੂੜੀਆਂ ਤੇ ਕੱਲੀਆਂ ਤੇ ਜੀ?
ਇਹ 'ਚ ਪੈ ਗਿਆ ਜੀ 50 ਕੁ ਦਾ।
ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣਾ ਕੋਠੀ ਦਾ ਪਲਾਨ ਲੈ ਕੇ ਆਏ ਹਾਂ, ਜੋ ਕਿ ਛੋਟੇ ਪਰਿਵਾਰ ਵਾਸਤੇ ਤੇ ਘੱਟ ਬਜਟ ਦੀ ਬਹੁਤ ਸੋਹਣੀ ਕੋਠੀ ਬਣੀ ਹੋਈ ਆ। ਇਹ ਕੋਠੀ 2000 ਸਕੁਅਰ ਫੁੱਟ ਏਰੀਏ ਦੇ ਵਿੱਚ ਬਣੀ ਹੋਈ ਆ, ਜੋ ਕਿ ਇਹ ਗਰਾਊਂਡ ਫਲੋਰ ਹੈ 1200 ਸਕੁਅਰ ਫੁੱਟ ਹੈ ਤੇ 800 ਸਕੁਅਰ ਫੁੱਟ ਇਸ ਦਾ ਫਸਟ ਫਲੋਰ ਬਣਿਆ ਹੋਇਆ ਹੈ। ਨੀਚੇ ਸਾਰੀ ਸਹੂਲਤ ਹੈ ਕੋਠੀ ਦੇ ਵਿੱਚ, ਜੋ ਕਿ ਇੱਕ ਵੱਡੀਆਂ ਕੋਠੀਆਂ ਦੇ ਵਿੱਚ ਜਿੰਨੀ ਸਹੂਲਤ ਹੁੰਦੀ ਹੈ, ਇਸ ਕੋਠੀ ਦੇ ਵਿੱਚ ਵੀ ਉਨੀ ਸਾਰੀ ਸਹੂਲਤ ਰੱਖੀ ਗਈ ਹੈਗੀ ਤੇ ਵਾਸ਼ਰੂਮ ਵਗੈਰਾ ਅਟੈਚ ਹੈ ਨਾਲ। ਤੁਹਾਨੂੰ ਪੂਰੀ ਵੀਡੀਓ ਆਪਾਂ ਦਿਖਾਵਾਂਗੇ, ਪੂਰਾ ਪਲਾਨ ਦਿਖਾਵਾਂਗੇ ਇਸ ਕੋਠੀ ਦਾ। ਬਹੁਤ ਸੋਹਣਾ ਪਲਾਨ ਬਣਿਆ ਹੋਇਆ ਹੈ ਤੇ ਜਾਇਜ਼ ਜਿਹੇ ਪੈਸਿਆਂ ਦੇ ਵਿੱਚ ਸਿਰਫ ਇਸ ਤੇ 25 ਲੱਖ ਰੁਪਏ ਲੱਗਾ ਹੈ, ਜੋ ਕਿ ਮਕਾਨ ਮਾਲਕ ਦੇ ਦੱਸਣ ਅਨੁਸਾਰ। ਮਕਾਨ ਮਾਲਕ ਆਪਣੇ ਨਾਲ ਨੇਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੀ ਜਿਹੜੀ ਚੀਜ਼ ਆਪਾਂ ਨੂੰ ਵਧੀਆ ਲੱਗੀ, ਪੁੱਛਾਂਗੇ ਉਹਨਾਂ ਨੂੰ ਕਿ ਕਿੱਥੋਂ ਲਿਆਂਦੀ ਹੈ ਤੇ ਕੀ ਰੇਟ 'ਚ ਪਈ ਹੈਗੀ। ਸੋ ਕਿਸੇ ਨੂੰ ਹੈਲਪ ਹੋ ਜਾਂਦੀ ਹੁੰਦੀ ਹੈ, ਕਿਸੇ ਨੇ ਘਰ ਬਣਾਉਣਾ ਹੁੰਦਾ ਤਾਂ ਆਈਡੀਆ ਆ ਜਾਂਦਾ ਹੁੰਦਾ ਦੋਸਤੋ। ਤੇ ਵੈਸੇ ਲੁੱਕ ਐਲੀਵੇਸ਼ਨ ਫਰੰਟ ਤੁਸੀਂ ਵੇਖ ਸਕਦੇ ਹੋ ਕੋਠੀ ਦਾ, ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਬਹੁਤ ਵਧੀਆ ਲੁੱਕ ਹੈ ਕੋਠੀ ਦੀ। ਤੇ ਜਿਹੜੇ ਬਾਈ ਨੇ ਇਹ ਡਿਜ਼ਾਈਨ ਕੀਤੇ, ਉਹਨਾਂ ਦਾ ਨੰਬਰ ਸਕਰੀਨ ਤੇ ਪਾ ਦਿਆਂਗੇ ਆਪਾਂ, ਤੁਸੀਂ ਵੀ ਉਹਨਾਂ ਤੋਂ ਪਲਾਨ ਲੈ ਸਕਦੇ ਹੋ ਕੋਠੀ ਦਾ। ਸੋ ਆਜੋ, ਮਕਾਨ ਮਾਲਕ ਨੇ ਜੋ ਕਿ ਆਪਣੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਅੰਕਲ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ। ਪਿੰਡ ਜੀ ਆਪਣਾ?
ਸਾਹਨੇ ਵਾਲੀ।
ਸਾਹਨੇਵਾਲ। ਅੱਛਾ ਜੀ। ਤੇ ਇਹ ਕੋਠੀ ਕਿੰਨਾ ਕੁ ਟਾਈਮ ਹੋ ਗਿਆ ਜੀ ਆਪਾਂ ਨੂੰ ਬਣੀ ਹੋਈ ਨੂੰ ਕੋਠੀ ਨੂੰ ਜੀ?
ਇਹਨੂੰ ਸਾਲ ਕੁ, ਡੂਢ ਸਾਲ ਹੋ ਗਏ ਜੀ।
ਸਾਲ ਡੇਢ ਸਾਲ ਹੋ ਗਿਆ ਜੀ ਕੰਪਲੀਟ ਹੋਈ ਨੂੰ?
ਹਾਂ, ਕੰਪਲੀਟ ਹੋਈ ਨੂੰ।
ਠੀਕ ਹੈ ਜੀ, ਠੀਕ ਆ। ਤੇ ਇਹ ਟੋਟਲ ਕਿੰਨਾ ਕੁ ਏਰੀਆ ਨੀਚੇ ਨੀਚੇ ਜੀ ਆਪਣਾ ਗਰਾਊਂਡ ਫਲੋਰ?
ਇਹ 1200 ਹੈ ਜੀ।
1200 ਹੈ ਜੀ। ਤੇ 800 ਉੱਪਰ ਦੱਸਿਆ ਤੁਸੀਂ ਨਾ ਜੀ?
800 ਉੱਪਰ ਹੈ।
ਠੀਕ ਹੈ ਜੀ, ਠੀਕ ਹੈ। ਤੇ ਤੁਹਾਨੂੰ ਇਹਦੇ ਵਿੱਚ ਬਣਨ ਤੋਂ ਬਾਅਦ ਕੋਈ ਕਮੀ ਤਾਂ ਨਹੀਂ ਲੱਗੀ ਜੀ ਵੀ ਆਹ ਚੀਜ਼ ਘੱਟ ਰਹੇਗੀ?
ਨਾ ਜੀ।
ਪੂਰਾ ਖੁੱਲਾ ਜੀ, ਵਧੀਆ?
ਪੂਰਾ ਵਧੀਆ।
ਠੀਕ ਹੈ ਜੀ, ਪੂਰਾ ਵਧੀਆ ਆਪਣਾ ਸਹੂਲਤ ਹੈਗੀ ਹੈ ਵਿੱਚ।
ਹਾਂ,
ਤੇ ਵਾਸ਼ਰੂਮ ਵਗੈਰਾ ਇੱਕ ਰੂਮ ਨਾਲ ਅਟੈਚ ਨੇ ਜੀ?
ਹਾਂਜੀ।
ਠੀਕ ਹੈ, ਠੀਕ ਹੈ ਜੀ।
ਸਾਰੇ ਵਧੀਆ।
ਤੇ ਸਾਈਡਾਂ ਤੇ ਤੁਸੀਂ ਜਗ੍ਹਾ ਵੀ ਛੱਡੀ ਹੋਈ ਹੈ ਮੈਨੂੰ ਲੱਗਦਾ ਨਾ ਜੀ ਆਪਣੀ ਆਪਣੀ?
ਹਾਂ, ਛੱਡੀ ਹੋਈ ਹੈ।
ਠੀਕ ਹੈ ਜੀ। ਤੇ ਇੱਥੇ ਨਿਉ ਚ ਇੱਥੇ ਭਲਾਈ ਕਿੰਨੀ ਕੁ ਡੂੰਘੀ ਨਿਉ ਲਿਆਂਦੀ ਆਪਾਂ ਜੀ?
ਨਿਉਂ ਹੈਗੀ 4-5 ਫੁੱਟ ਹੈ।
4-5 ਫੁੱਟ।
ਹਾਂ।
ਕਿੰਨੀ ਕੁ ਇੱਟ ਪੈ ਗਈ ਸੀ ਨਿਉਂ ਦੇ ਵਿੱਚ ਜੀ?
ਇਹ 'ਚ ਪੈ ਗਈ, ਇਹ 'ਚ 25।
25,000 ਇੱਟ ਪੈ ਗਈ ਸੀ ਨਿਉਂ 'ਚ।
ਹਾਂ।
ਤੇ ਪੁਰਾਣੀ ਸੀ ਜਾਂ ਨਵੀਂ ਲਾਈ ਸੀ ਜੀ ਆਪਾਂ?
ਵਿੱਚ ਪੁਰਾਣੀ, ਵਿੱਚ ਨਵੀਂ ਜੀ।
ਵਿੱਚ ਪੁਰਾਣੀ ਸੀ, ਕੁਛ ਕੁ ਨਵੀਂ ਸੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। 5-6 ਫੁੱਟ ਨਿਉਂ ਲਿਆਂਦੀ ਹੈ ਤੁਸੀਂ, ਹਨਾ ਜੀ?
ਹਾਂ, 5-6 ਫੁੱਟ।
ਤੇ ਉੱਪਰ ਕਿੰਨੀ ਕੁ ਇੱਟ ਲੱਗੀ ਸੀ ਜੀ ਉੱਪਰ?
ਉੱਚੇ ਉੱਪਰ ਲੱਗ ਗਈ ਜੀ 30 35। 30 30 ਕੁ, ਹਾਂ, 30 32।
30-35 ਹਜ਼ਾਰ, 30 ਤੋਂ 35 ਹਜ਼ਾਰ ਦੇ ਵਿੱਚ ਵਿੱਚ।
ਹਾਂ, ਬਸ।
ਠੀਕ ਹੈ ਜੀ, ਠੀਕ ਆ। ਤੇ ਇਹ ਪੋਰਚ ਬਣਿਆ ਹੋਇਆ ਹੈ ਨਾ ਜੀ ਆਪਣਾ ਕਾਫੀ ਖੁੱਲਾ।
ਹਾਂਜੀ।
ਸੋ ਦੋਸਤੋ, ਕਾਫੀ ਖੁੱਲਾ ਪੋਰਚ ਬਣਿਆ ਹੋਇਆ, ਜਿਸਦੇ ਕਿ ਦੋ ਬਾਰ ਰੱਖੇ ਗਏ ਨੇ, ਇੱਕ ਫਰੰਟ ਤੋਂ ਤੇ ਇੱਕ ਬਾਰ ਇਧਰੋਂ ਰੱਖਿਆ ਹੋਇਆ ਹੈਗਾ, ਜੋ ਕਿ ਬਾਰਾਂ ਨੂੰ ਗੋਲਾਈ ਦਿੱਤੀ ਹੋਈ ਹੈਗੀ। ਤੇ ਜਿਹੜਾ ਇਹ ਪੋਰਚ ਹੈ ਥੋੜਾ ਰਸੋਈ ਤੋਂ, ਕਿਚਨ ਤੋਂ ਅੱਗੇ ਕਰਿਆ ਗਿਆ ਹੈਗਾ। ਆ ਵਿਖਾ ਦਿਓ ਬਈ, ਕਿਚਨ ਥੋੜਾ ਪਿੱਛੇ ਰੱਖਿਆ ਗਿਆ ਤੇ ਬਾਹਰ ਬਰਾਂਡਾ ਥੋੜਾ ਮਤਲਬ ਵਧਾਇਆ ਗਿਆ ਹੈਗਾ ਇਧਰੋਂ। ਤੇ ਚਾਰੇ ਸਾਈਡਾਂ ਤੇ ਕੋਠੀ ਦੇ ਸਾਈਡ ਤੇ ਜਗ੍ਹਾ ਰੱਖੀ ਗਈ ਹੈ, ਜੋ ਕਿ ਆਪਣੀ ਜਗ੍ਹਾ, ਕੋਈ ਘਰ ਜਾਂ ਕੋਈ ਕਿਸੇ ਦੀ ਕੰਧ ਨਾਲ ਨਹੀਂ ਲੱਗਦੀ ਹੈਗੀ ਗੀ। ਸੋ ਇਹ ਚੀਜ਼ ਵੀ ਬਹੁਤ ਵੱਡੀ ਹੁੰਦੀ ਹੈ। ਇੱਕ ਤਾਂ ਹਵਾ ਪੈਂਦੀ ਹੈ ਜਦੋਂ ਆਪਾਂ ਵਿੰਡੋਆਂ ਖੋਲ੍ਹਦੇ ਹੁੰਦੇ ਹਾਂ। ਨੰਬਰ 2 ਤੇ ਉੱਥੇ ਕੂਲਰ ਵਗੈਰਾ ਜਾਂ ਵਿੰਡੋ ਏਸੀ ਵਗੈਰਾ ਜੜਨਾ ਹੋਵੇ, ਸੌਖਾ ਹੋ ਜਾਂਦਾ ਹੁੰਦਾ। ਤੇ ਨੰਬਰ 1 ਹੋਰ ਗੱਲ, ਜਦੋਂ ਆਪਾਂ ਕਿਸੇ ਮਕਾਨ ਦੇ ਨਾਲ ਲਾ ਲੈਂਦੇ ਹੁੰਦੇ ਹਾਂ ਤਾਂ ਕੋਈ ਵੀ ਚੀਜ਼ ਬੰਦਾ ਮਤਲਬ ਧਰ ਦੇ ਨਾਲ ਕੰਧ ਦੇ ਲਾ ਦੇ ਆਪਾਂ ਹਟਾ ਨਹੀਂ ਸਕਦੇ ਹੁੰਦੇ। ਸੋ ਉਸ ਨਾਲ ਸਲਾਬ ਚੜ੍ਹਦੀ ਹੈ ਆਪਣੇ ਮਕਾਨ ਨੂੰ। ਜੇਕਰ ਆਪਾਂ ਮਕਾਨ ਦੇ ਜਗ੍ਹਾ ਲਾਮੀ ਛੱਡ ਸਕਦੇ ਹੋਈਏ ਤਾਂ ਛੱਡਣੀ ਚਾਹੀਦੀ ਆ, ਫੁੱਟ 2 ਫੁੱਟ, ਉਹਦੇ ਨਾਲ ਬਹੁਤ ਫਾਇਦਾ ਹੁੰਦਾ ਆਪਾਂ ਨੂੰ। ਸੋ ਦੋਸਤੋ, ਆਪਾਂ ਪਲਾਨ ਦਿਖਾਉਣਾ ਤੁਹਾਨੂੰ। ਪਹਿਲਾਂ ਇਹ ਪੁੱਛਦੇ ਆਪਾਂ, ਇਹ ਕਿੱਥੋਂ ਲਿਆਂਦੀ ਸੀ ਜੀ ਆਪਾਂ ਟਾਇਲ?
ਇਹ ਮਾਨਸਾ ਜੀ।
ਮਾਨਸਾ ਤੋਂ ਜੀ।
ਹੂੰ।
ਠੀਕ ਹੈ ਜੀ। ਸਾਰੀ ਜਿਹੜੀ ਅੰਦਰ ਲੱਗੀ ਹੈ ਤੇ ਇਹ ਲੱਗੀ ਹੈ, ਸਾਰੀ ਇੱਕ ਥਾਂ ਜੀ?
ਹਾਂ, ਸਾਰੀ ਸਾਰੀ।
ਠੀਕ ਹੈ ਜੀ। ਤੇ ਇਹ ਟਾਇਲ ਦਾ ਤੇ ਉਹ ਅੰਦਰ ਵਾਲੀ ਟਾਇਲ ਦਾ ਰੇਟ ਅਲੱਗ-ਅਲੱਗ ਹੈ ਜੀ?
ਅਲੱਗ ਅਲੱਗ ਹੈ ਜੀ ਇਹਦਾ।
ਠੀਕ ਹੈ ਜੀ, ਠੀਕ ਆ।
ਹਾਂ।
ਤੇ ਆਜੋ ਜੀ, ਦਿਖਾਉਣੇ ਆ ਪਹਿਲਾਂ ਆਪਾਂ ਕੋਠੀ। ਸੋ ਇਹ ਦੋਸਤੋ ਆਪਾਂ ਲੋਬੀ ਦੇ ਵਿੱਚ ਆ ਚੁੱਕੇ ਆਂਗੇ, ਜੋ ਕਿ ਕਾਫੀ ਖੁੱਲੀ ਲੋਬੀ ਬਣੀ ਹੋਈ ਹੈ ਵਧੀਆ। ਬਾਈ ਇਹ ਦਿਖਾ ਦਿਓ ਚਾਰੇ ਸਾਈਡਾਂ ਤੋਂ। ਇੱਧਰ ਰਾਈਟ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ ਹੈ ਤੇ ਇੱਧਰ ਲੈਫਟ ਸਾਈਡ ਤੇ ਕਿਚਨ ਬਣਿਆ ਹੋਇਆ ਹੈਗਾ, ਜੋ ਕਿ ਪਹਿਲਾਂ ਆਪਾਂ ਕਿਚਨ ਦਿਖਾ ਦਿੰਨੇ ਆਂਗੇ। ਇਹ ਕਿਚਨ ਦਾ ਏਰੀਆ ਹੈਗਾ ਦੋਸਤੋ 10 ਬਾਏ 10 ਸਕੁਅਰ ਫੁੱਟ ਦਾ, ਜੋ ਕਿ ਤੁਸੀਂ ਦੇਖ ਸਕਦੇ ਹੋਗੇ। ਇਹ ਗ੍ਰੇਨਾਈਟ ਵਗੈਰਾ, ਬਹੁਤ ਸੋਹਣਾ ਗ੍ਰੇਨਾਈਟ ਲੱਗਿਆ ਹੋਇਆ ਤੇ ਟਾਇਲ ਵਗੈਰਾ ਚੜੀ ਹੋਈ ਹੈ ਜੋ ਕਿ ਕੰਧ ਦੇ ਉੱਪਰ ਬਹੁਤ ਸੋਹਣੀ। ਤੋਂ ਇਸ ਦੇ ਵਿੱਚ ਇੰਟੀਰੀਅਰ ਦਾ ਕੰਮ ਥੋੜਾ ਰਹਿੰਦਾ ਹੈ, ਜੋ ਕਿ ਇੱਥੇ ਬਾਕਸ ਵਗੈਰਾ, ਕਬੋਰਡ ਵਗੈਰਾ ਬਣਾਉਣ ਵਾਲੇ ਰਹਿੰਦੇ ਆ, ਚਿਮਨੀ ਵਗੈਰਾ, ਚਿਮਨੀ ਯੂਨਿਟ ਬਣਾਉਣ ਵਾਲੀ ਰਹਿੰਦੀ ਹੈ ਤੇ ਨੀਚੇ ਬਾਕਸ ਵਗੈਰਾ ਭਰਨ ਵਾਲੇ ਰਹਿੰਦੇ ਆ ਸਾਰੇ, ਇਹ ਕੰਮ ਥੋੜਾ ਰਹਿੰਦਾ। ਤੇ ਟਾਇਲ 4 ਬਾਏ 2 ਦੀ ਟਾਇਲ ਲੱਗੀ ਹੋਈ ਹੈ, ਇਹ ਬਹੁਤ ਸੋਹਣੇ ਕਲਰ ਦੀ ਟਾਇਲ ਹੈਗੀ। ਸੋ ਇਹ ਮੈਲੀ ਵੀ ਨਹੀਂ ਹੁੰਦੀ ਟਾਇਲ ਦਾ, ਥੋੜਾ ਗ੍ਰੇ ਕਲਰ ਚ ਆ, ਦੇਖ ਸਕਦੇ ਹੋ ਤੁਸੀਂ, ਗ੍ਰੇ ਟੋਨ ਰੱਖੀ ਗਈ ਹੈ ਇਸ ਦੀ, ਬਹੁਤ ਸੋਹਣਾ ਕਲਰ ਹੈਗਾ। ਜੋ ਕਿ ਇੱਧਰ ਰਾਈਟ ਸਾਈਡ ਤੇ ਡਰਾਇੰਗ ਰੂਮ ਆ ਜਾਂਦਾ, ਇਸ ਦਾ ਵੀ ਖੁੱਲਾ ਬਾਹਰ ਰੱਖਿਆ ਗਿਆ, ਜੋ ਕਿ ਇਹ ਕਿੰਨਾ ਏਰੀਆ ਹੈਗਾ ਜੀ ਅੰਕਲ? 12 12 ਕਹਿ ਰਹੇ ਸੀ ਬਾਈ ਮੁੰਡਾ, 12 12 ਹਨਾ ਜੀ।
ਹਾਂ, 12 12 ਜੀ।
ਸੋ ਸਾਹਮਣੇ ਵੱਡੀ ਵਿੰਡੋ ਰੱਖੀ ਗਈ ਹੈਗੀ, ਜੋ ਕਿ ਕਾਫੀ ਚਾਨਣ ਪੈਂਦਾ ਕੋਠੀ ਦੇ ਵਿੱਚ ਤੇ ਕਾਫੀ ਵੈਂਟੀਲੇਸ਼ਨ ਦਾ ਵਧੀਆ ਧਿਆਨ ਹੈ, ਹਨੇਰਾ ਨਹੀਂ ਪੈਂਦਾ ਕੋਠੀ ਦੇ ਵਿੱਚ, ਬਹੁਤ ਵਧੀਆ ਚਾਨਣ ਪੈਂਦਾ।
ਹੂੰ।
ਸੋ ਡਰਾਇੰਗ ਰੂਮ ਵੀ ਇਹ 12 ਬਾਏ 12 ਦਾ ਵਧੀਆ ਦੀਵਾਨ ਬੈੱਡ ਲੱਗਿਆ ਹੋਇਆ, ਨਾਲ ਸੋਫਾ ਸੈੱਟ ਦੀ ਪੂਰੀ ਜਗ੍ਹਾ ਰੱਖੀ ਗਈ ਹੈ ਪੂਰੀ ਵਧੀਆ।
ਸੋ ਇੱਧਰ ਜੋ ਤੁਸੀਂ ਬੈਕ ਸਾਈਡ ਤੇ ਦੇਖ ਰਹੇ ਹੋਗੇ, ਦੋ ਬੈੱਡਰੂਮ ਰੱਖੇ ਗਏ ਨੇ, ਇੱਕ ਡਰਾਇੰਗ ਰੂਮ ਦੇ ਨਾਲ ਰਾਈਟ ਸਾਈਡ ਤੇ ਤੇ ਇੱਕ ਲੈਫਟ ਸਾਈਡ ਤੇ, ਵਿਚਾਲੇ ਵਾਸ਼ਰੂਮ ਹੈ। ਇਹ ਜਿਹੜਾ ਜੀ ਆਪਣਾ ਵਾਸ਼ਰੂਮ ਬਣਾਇਆ ਹੋਇਆ ਵਿਚਾਲੇ, ਇਹ ਅਟੈਚ ਤਾਂ ਨਹੀਂ ਕੀਤਾ ਰੂਮ ਨਾਲ ਕਿਸੇ ਨਾਲ?
ਨਾ ਜੀ।
ਕੱਲਾ ਸਿੰਗਲ ਇੱਥੋਂ ਹੀ ਹੈ, ਇੱਥੋਂ ਇੱਕ ਬਾਰ ਰੱਖਿਆ ਹੋਇਆ।
ਹਾਂ, ਇੱਥੋਂ ਇੱਕ ਇੱਕ ਮਗਰਲੇ ਸਾਈਡ।
ਸੋ ਕਾਮਨ ਤੌਰ ਇਸ ਮਗਰ ਰੱਖਤਾ ਜੀ ਬਾਹਰ, ਠੀਕ ਹੈ ਜੀ।
ਹਾਂ
ਸੋ ਬਾਈ ਇੱਧਰ ਰਾਈਟ ਸਾਈਡ ਵਾਲਾ ਬੈੱਡਰੂਮ ਦਿਖਾ ਦਿਓ।
ਹਾਂ,
ਸੋ ਇੱਧਰ ਇਹ ਕਿੰਨਾ ਕੁ ਸਾਈਜ਼ ਹੈ ਜੀ ਆਪਣਾ ਰੂਮ ਦਾ?
ਇਹ ਵੀ 12 12 ਦਾ।
12 12 ਦਾ ਜੀ, ਠੀਕ ਹੈ, ਠੀਕ ਹੈ ਜੀ, ਬਹੁਤ ਵਧੀਆ ਸਟੈਂਡਰਡ ਹੈ।
ਹਾਂ
ਇਸ ਦੇ ਵਿੱਚ ਵੀ ਬੈਕ ਸਾਈਡ ਤੇ ਇੱਕ ਵਿੰਡੋ ਰੱਖੀ ਗਈ ਹੈ। ਸੋ ਦੋਸਤੋ, ਤੇ ਇੱਧਰ ਮਗਰ ਬਾਹਰ ਰੱਖਿਆ ਇੱਕ ਦਰਵਾਜ਼ਾ, ਜੋ ਕਿ ਬੈਕ ਸਾਈਡ ਤੇ ਇਹਨਾਂ ਦੀ ਜਗ੍ਹਾ ਹੈਗੀ। ਸੋ ਇੱਧਰ ਟੂਟੀ ਵਗੈਰਾ ਤੋਂ ਇੱਧਰ, ਅੱਛਾ ਜੀ, ਇੱਧਰ ਇੱਕ ਵਾਸ਼ਰੂਮ ਬਣਾਇਆ ਹੋਇਆ ਨਾ ਜੀ?
ਹਾਂਜੀ।
ਠੀਕ ਹੈ ਜੀ, ਮਸ਼ੀਨ ਧੋਣ ਵਾਸਤੇ, ਕੱਪੜੇ ਕੁੱਪੜੇ ਧੋਣ ਵਾਸਤੇ ਬਣਾ ਰੱਖਿਆ ਨਾ ਜੀ ਇੱਧਰ।
ਹਾਂ,
ਹਾਂ, ਠੀਕ ਹੈ ਜੀ। ਸੋ ਦੋਸਤੋ, ਇਹ ਦੇਖ ਸਕਦੇ ਹੋ ਤੁਸੀਂ ਬੈਕ ਸਾਈਡ ਤੇ ਬਾਈ ਹੋਰਾਂ ਨੇ ਜੋ ਕਿ ਕੱਪੜੇ ਕੁੱਪੜੇ ਧੋਣ ਵਾਸਤੇ ਸਹੂਲਤ ਰੱਖੀ ਹੋਈ ਹੈਗੀ, ਤੇ ਇੱਥੇ ਵੀ ਮਗਰ ਟੂਟੀ ਵਗੈਰਾ ਲਿਆਂਦੀ ਹੈਗੀ। ਸੋ ਇੱਥੇ ਮਸ਼ੀਨ ਰੱਖੀ ਹੋਈ ਹੈ ਜੋ ਕਿ ਵਾਸ਼ਿੰਗ ਵਾਸਤੇ, ਤੇ ਬੈਕ ਸਾਈਡ ਤੇ ਆਪਣੇ ਕੱਪੜਿਆਂ ਵਾਲੀ ਤਾਰ ਤੂਰ ਪਾ ਕੇ ਇੱਥੇ ਆਪਾਂ ਕੱਪੜੇ ਸੁੱਕਣੇ ਵੀ ਪਾ ਸਕਦੇ ਹਾਂ ਇੱਕ ਟਾਈਮ ਤੇ। ਤੇ ਮਗਰ ਵਾਦਰਾ ਕੱਢਿਆ ਹੋਇਆ ਜੋ ਕਿ ਤੁਸੀਂ ਸੇਜਾ ਦੇਖ ਸਕਦੇ ਹੋਗੇ। ਥੋੜਾ ਇਹ ਸੱਤ ਇੱਕੋ ਹੀ ਹੈ ਜਾਂ ਡਾਊਨ ਹੈ ਜੀ ਇਹਦੀ?
ਇਹ ਸਟੋਰ ਹੈ ਜੀ ਅੱਡ, ਉੱਪਰ ਹੈ ਨਾਲ ਦੂਜੇ ਕਮਰੇ ਦੇ।
ਉੱਪਰ ਹੈ ਜੀ ਇਹ? ਅੱਛਾ, ਚਲੋ ਉਹ ਆਪਾਂ ਬਾਅਦ ਚ ਦਿਖਾਉਣੇ ਆ ਜੀ ਉੱਪਰ ਜਾ ਕੇ।
ਹਾਂ।
ਸੋ ਆਜੋ ਬਾਈ।
ਹੂੰ
ਠੀਕ ਹੈ ਜੀ, ਇਹ ਬੈਕ ਸਾਈਡ ਤੇ ਜਾਣ ਵਾਸਤੇ ਇੱਕ ਬਾਰ ਰੱਖ ਲਿਆ ਆਪਾਂ ਨੇ, ਹਨਾ ਜੀ।
ਹੂੰ।
ਸੋ ਇਹ ਸੈਂਟਰ ਦੇ ਵਿੱਚ ਵਾਸ਼ਰੂਮ ਆ ਜਾਂਦਾ ਜੋ ਕਿ ਆਪਾਂ ਕਾਮਨ ਤੌਰ ਤੇ ਯੂਜ਼ ਕਰ ਸਕਦੇ ਹਾਂ।
ਬੋਲਣਾ
ਹਾਂਜੀ, ਦਿਖਾ ਦਿਓ ਜੀ, ਟਾਈਲ ਵਗੈਰਾ ਲੱਗੀ ਹੋਈ ਹੈ ਇਸ ਦੇ ਵਿੱਚ। ਸੋ ਇਸ ਕੋਠੀ ਦੇ ਵਿੱਚ ਦੋਸਤੋ ਜੋ ਕਿ ਪੇਂਟ ਦਾ ਕੰਮ ਰਹਿੰਦਾ ਹੈ, ਬਾਕੀ ਸਾਰਾ ਕੰਮ ਫਿਨਿਸ਼ ਹੈਗਾ, ਜੋੜੀਆਂ ਵਗੈਰਾ ਦਾ ਕੰਮ ਹੋ ਗਿਆ।
ਇਹ ਜੇ ਵੀ ਦੇਖ ਲਓ।
ਤੇ ਇੱਧਰ ਵੀ ਦਿਖਾ ਦਿਓ ਬਾਈ, ਆ ਜਾਓ, ਆਹ ਰੂਮ ਦੂਸਰਾ ਜੋ ਕਿ ਰਾਈਟ ਸਾਈਡ ਤੇ, ਲੈਫਟ ਸਾਈਡ ਤੇ ਸੋਰੀ, ਇਹ ਦੂਸਰਾ ਰੂਮ ਹੈ। ਦੋ ਬੈੱਡਰੂਮ ਬਣੇ ਹੋਏ ਨੇ ਇਸ ਕੋਠੀ ਦੇ ਵਿੱਚ। ਇਹ ਵੀ 12 ਬਾਏ 12 ਸਕੁਅਰ ਫੁੱਟ ਦਾ ਬੈੱਡਰੂਮ ਆ। ਬੈਕ ਸਾਈਡ ਤੇ ਇਸ ਦੇ ਵੀ ਵਿੰਡੋ ਰੱਖੀ ਗਈ ਹੈ, ਇੱਕ ਟਾਈਮ ਜੇਕਰ ਆਪਾਂ ਨੂੰ ਜ਼ਰੂਰਤ ਹੈ ਤਾਂ ਆਪਾਂ ਖੋਲ ਸਕਦੇ ਹਾਂ, ਜੋ ਕਿ ਹਵਾ ਕ੍ਰਾਸ ਹੁੰਦੀ ਹੈ ਦੋਸਤੋ, ਇਹਦੇ ਨਾਲ ਕੋਠੀ ਕਾਫੀ ਠੰਡੀ ਰਹਿੰਦੀ ਹੈ। ਮਗਰ ਜਗ੍ਹਾ ਹੈਗੀ ਕਾਫੀ ਜ਼ਿਆਦਾ, ਸੋ ਆਪਾਂ ਕੂਲਰ ਵਗੈਰਾ ਏਸੀ ਵਗੈਰਾ ਲਾਉਣਾ ਹੋਵੇ ਤਾਂ ਲਗਾ ਸਕਦੇ ਹਾਂ। ਸੋ ਕਿਵੇਂ ਲੱਗਿਆ ਇਹ ਕੋਠੀ ਦਾ ਨੀਚੇ ਦਾ ਗਰਾਊਂਡ ਫਲੋਰ ਦਾ ਪਲਾਨ, ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਸੋ ਇਹ ਆਪਾਂ ਦੱਸ ਰਹੇ ਸੀ ਕਿੰਨੇ ਦੀ ਲੱਗੀ ਇਹ ਆਪਣੀ ਸਾਰੀ ਗ੍ਰਿਲ ਸਟੀਲ ਵਾਲੀ?
ਇਹ 38 ਦੀ।
38,000 ਦੀ। ਸਾਰਾ ਵਿੱਚੇ ਪਾਵਾ ਵਗੈਰਾ ਆ ਗਿਆ ਨਾ ਜੀ।
ਹਾਂ ਹਾਂ, ਸਾਰਾ ਪਾਵਾ ਵਗੈਰਾ।
ਠੀਕ ਹੈ ਜੀ। ਟੋਟਲ ਧੁਰ ਤੱਕ ਬਈ ਤਾਂ ਤੱਕ ਦਿਖਾ ਦਿਓ ਇਹਨੂੰ ਗ੍ਰਿਲ ਨੂੰ, ਕਾਫੀ ਏਰੀਆ ਹੋ ਜਾਂਦਾ ਜੋ ਕਿ ਰਾਉਂਡ ਦੇ ਹਿਸਾਬ ਨਾਲ ਇੱਥੋਂ ਤੱਕ ਆ ਜਾਂਦੀ ਹੈ ਉਧਰੋਂ ਘੁੰਮ ਕੇ। ਇੱਕ ਇਹ ਜੀ ਆਪਾਂ ਲੋਕ ਇਹਦੇ ਤੇ ਨਾ ਪੱਥਰ ਲਾਉਂਦੇ ਨੇ, ਮਤਲਬ ਆਪਾਂ ਟਾਇਲ ਲਾਈ ਹੋਈ ਹੈ ਨਾ ਜੀ ਇਹ।
ਹਾਂਜੀ ਹਾਂਜੀ, ਟਾਇਲ ਲਾਈ ਹੈ।
ਇਹ ਕਿਵੇਂ ਜੀ, ਕਿੰਨਾ ਖਰਚਾ ਹੈ ਜੀ ਇਹ ਟਾਇਲ ਦਾ ਜੀ ਆਪਾਂ ਨੂੰ?
ਇਹ 500 ਦਾ ਹੈ ਜੀ।
500 ਦਾ ਇੱਕ ਸਟੈਪ ਪੈ ਜਾਂਦਾ ਜੀ, ਮਤਲਬ ਇਹ ਨੀਚੇ ਵਾਲਾ ਤੇ ਉੱਪਰ ਵਾਲਾ।
ਹਾਂ ਹਾਂ, ਇੱਕ ਸੇ। ਹਾਂ
ਅੱਛਾ ਜੀ, 500 ਰੁਪਏ ਦੇ ਵਿੱਚ ਪੂਰਾ ਇਹ ਸੈੱਟ ਪੈ ਜਾਂਦਾ, ਬਣਿਆ ਬਣਾਇਆ ਹੀ ਹੁੰਦਾ ਜੀ।
ਹਾਂ ਹਾਂ, ਬਣਿਆ ਬਣਾਇਆ।
ਠੀਕ ਹੈ, ਠੀਕ ਹੈ ਜੀ। ਸੋ ਦੋਸਤੋ ਬਹੁਤ ਵਧੀਆ ਚੀਜ਼ ਹੈਗੀ ਟਾਇਲ ਇਹ, ਇਹ ਤੇ ਰਗੜਾਈ ਦੀ ਵੀ ਕੋਈ ਜ਼ਰੂਰਤ ਨਹੀਂ ਹੈਗੀ ਤੇ ਦੋ ਤਿੰਨ ਕਲਰ ਇਹਦੇ ਵਿੱਚ ਮਿਲ ਜਾਂਦੇ ਨੇ।
ਨਾ ਨਾ ਹੂੰ
ਵਧੀਆ ਚੀਜ਼ ਹੈਗੀ ਇਹ, ਇਹ ਮੈਟ ਹੀ ਹੈਗੀ, ਤਿਲਸਣ ਵਾਲੀ ਚੀਜ਼ ਨਹੀਂ ਹੈਗੀ ਦੋਸਤੋ।
ਹਾਂ,
ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਤੇ ਕਲਰ ਵੀ ਫੇਡ ਨਹੀਂ ਹੁੰਦਾ ਇਹਦਾ, ਬਹੁਤ ਵਧੀਆ ਗ੍ਰੇ ਕਲਰ ਦੇ ਵਿੱਚ ਲੱਗੀ ਹੋਈ ਹੈ। ਤੇ ਆਪਾਂ ਇੱਕ ਇੱਕ ਟਾਈਮ ਤੇ ਇੱਥੇ ਮਤਲਬ ਗ੍ਰੇਨਾਈਟ ਲਾ ਦਿੰਦੇ ਹੁੰਦੇ ਆ, ਉਸ ਦੇ ਨਾਲੋਂ ਵੀ ਬਹੁਤ ਵਧੀਆ ਚੀਜ਼ ਆ, ਗ੍ਰੇਨਾਈਟ ਟਾਈਪ ਦੀ ਕਹਿ ਸਕਦੇ ਆ ਇਸ ਨੂੰ।
ਤੇ ਉੱਪਰ ਇਹ ਲੋਬੀ ਦਾ ਏਰੀਆ ਆ ਗਿਆ, ਜੋ ਕਿ ਵਧੀਆ ਇੱਥੇ ਦੋ ਤਿੰਨ ਮੰਜਿਆਂ ਦੀ ਜਗ੍ਹਾ ਹੈਗੀ ਹੈ ਲੋਬੀ ਦੇ ਵਿੱਚ ਵੀ ਦੋਸਤੋ, ਜੋ ਕਿ ਇਹ ਤੇ ਉੱਪਰ ਲੋਬੀ ਦੇ ਏਰੀਏ ਦੇ ਨਾਲ ਜੋ ਤੁਸੀਂ ਗ੍ਰਿਲ ਦਿਖਾਈ ਆ ਤੁਹਾਨੂੰ ਆਪਾਂ, ਤੇ ਇਸ ਦਾ ਰੇਟ ਵੀ ਦੱਸਿਆ, ਵਿੱਚ ਸੀਸਾ ਫਿਕਸ ਹੋਇਆ ਹੋਇਆ ਸਾਰਾ। ਤੇ ਇਹ ਕਾਫੀ ਲੰਬੀ ਗ੍ਰਿਲ ਹੋ ਗਈ ਦੋਸਤੋ, ਕਾਫੀ ਜਗ੍ਹਾ ਤੱਕ। ਤੇ 38,000 ਰੁਪਇਆ ਇਹਨਾਂ ਨੇ ਰੇਟ ਦੱਸਿਆ ਆਪਾਂ ਨੂੰ। ਕਈ ਵਾਰ ਬਣਵਾਉਣੀ ਹੁੰਦੀ ਹੈ ਹਨਾ, ਵੀ ਆਈਡੀਆ ਆ ਜਾਂਦਾ ਹੁੰਦਾ। ਸੋ ਇੱਧਰ ਵੀ ਜਗ੍ਹਾ ਹੈਗੀ ਹੈਗੀ ਤੇ ਵਧੀਆ ਜਗ੍ਹਾ ਹੈਗੀ। ਤੇ ਇਹਦੇ ਵਿੱਚ ਇੱਕ ਬੈੱਡਰੂਮ ਬਣਿਆ ਹੋਇਆ ਉੱਪਰ।
ਹਾਂਜੀ।
ਇਹ ਵੀ ਡਰਾਇੰਗ ਰੂਮ ਦੇ ਉੱਪਰ ਆ ਗਿਆ ਹੈ ਨਾ ਜੀ ਇਹ?
ਹਾਂ।
ਡਰਾਇੰਗ ਰੂਮ ਦੇ ਉੱਪਰ ਆ ਗਿਆ।
ਹਾਂਜੀ।
ਸੋ 12 ਬਾਈ 12 ਓਨਾ ਕੁ ਸਾਈਜ਼ ਹੋਊਗਾ?
ਹਾਂ, ਓਨਾ ਕੁ ਹੈ।
12 ਬਾਈ 12। ਇਸ ਦੇ ਵਿੱਚ ਵੱਡੀ ਵਿੰਡੋ ਲੱਗੀ ਹੋਈ ਹੈ, ਜੋ ਤੁਸੀਂ ਦੇਖ ਸਕਦੇ ਹੋ, ਕਾਫੀ ਚਾਨਣ ਪੈ ਰਿਹਾ ਹੈ, ਜੋ ਕਿ ਨੀਚੇ ਤੱਕ ਲੱਗੀ ਹੋਈ ਹੈਗੀ। ਇਹ ਬਹੁਤ ਵਧੀਆ ਲੁੱਕ ਦੇ ਰਹੀ ਹੈਗੀ ਰੂਮ ਨੂੰ ਦੋਸਤੋ। ਇੱਕ ਟਾਈਮ ਤੇ ਮੀਂਹ ਵਗੈਰਾ ਪੈਂਦਾ, ਆਪਾਂ ਇੱਥੇ ਬੈਠੇ ਨਾ ਵੀ ਇੰਜੋਏ ਜਿਹਾ ਹੋ ਜਾਂਦਾ ਹੁੰਦਾ। ਸੋ ਇਸ ਦੇ ਨਾਲ ਵਾਸ਼ਰੂਮ, ਡਰੈਸਿੰਗ ਰੂਮ ਅਟੈਚ ਹੈ। ਬਾਈ ਇਹ ਦਿਖਾ ਦਿਓ, ਟਾਇਲ ਵਗੈਰਾ ਲੱਗੀ ਹੋਈ ਹੈ, ਕਾਫੀ ਖੁੱਲ੍ਹਾ ਵਾਸ਼ਰੂਮ ਬਣਿਆ ਹੋਇਆ ਹੈਗਾ, ਜੋ ਕਿ ਬਹੁਤ ਵਧੀਆ ਪਲਾਨ ਆ ਦੋਸਤੋ ਛੋਟੇ ਪਰਿਵਾਰ ਵਾਸਤੇ। ਜੇਕਰ ਤੁਸੀਂ ਵੀ ਇਦਾਂ ਦੀ ਕੋਠੀ ਬਣਾਉਣੀ ਹੈ ਤਾਂ ਬਣਾ ਸਕਦੇ ਹੋ। ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈਗੀ। ਸੋ ਬਾਈ ਫਰੰਟ ਦਿਖਾ ਦਿਓ। ਸੋ ਆਪਾਂ ਬਾਲਕੋਨੀ ਦੇ ਵਿੱਚ ਆ ਚੁੱਕੇ ਹਾਂ, ਜੋ ਕਿ ਫਸਟ ਫਲੋਰ ਦੇ ਉੱਪਰ ਦੋਸਤੋ। ਜੇਕਰ ਤੁਹਾਨੂੰ ਵੀ ਸੈਕੰਡ ਪੋਰਸ਼ਨ ਦੀ ਕੋਠੀ ਬਣਾਉਣੀ ਆ, ਪਰ ਘੱਟ ਏਰੀਏ ਦੇ ਵਿੱਚ ਬਣਾਉਣੀ ਆ ਤੇ ਘੱਟ ਬਜਟ ਦੇ ਵਿੱਚ ਬਣਾਉਣੀ ਆ, ਤਾਂ ਇਸ ਤੋਂ ਵਧੀਆ ਪਲਾਨ ਨਹੀਂ ਹੋ ਸਕਦਾ। ਸੋ ਬਾਈ ਉੱਪਰ ਜਾਲੀ ਵਗੈਰਾ ਦਿਖਾ ਦਿਓ। ਜਾਲੀ ਕਿੱਥੋਂ ਲਿਆਂਦੀ ਹੋਈ ਹੈ ਜੀ ਆਪਾਂ ਇਹ?
ਇਹ ਫੱਤੇ ਤੋਂ ਜੀ।
ਫੱਤੇ ਤੋਂ ਲਿਆਂਦੀ ਸੀ।
ਹਾਂ।
ਉਹਨਾਂ ਨੇ ਇਹ ਮਤਲਬ ਤੁਹਾਨੂੰ ਕਲਰ ਵਗੈਰਾ ਉੱਥੇ ਆਪ ਦਿੱਤੇ ਸੀ ਆਪਣੇ ਉਸ ਨਾਲ, ਜਾਂ ਤੁਸੀਂ ਆਪ ਸਿਲੈਕਟ ਕੀਤੇ ਸੀ?
ਆਪ ਜਾ ਕੇ ਜੀ।
ਆਪ ਜਾ ਕੇ ਜੀ।
ਹਾਂ।
ਠੀਕ ਹੈ, ਠੀਕ ਹੈ ਜੀ। ਕਿਉਂਕਿ ਇਹ ਅਲੱਗ ਦਾ ਕਲਰ ਹੈ ਨਾ ਜੀ ਨੀਚੇ ਨਾਲੋਂ।
ਹਾਂਜੀ।
ਥੋੜਾ ਉਹਦੇ ਨਾਲੋਂ ਫਰਕ ਹੈਗਾ। ਤੇ ਇਹ ਜੋੜੀਆਂ ਕਿਹਤੋਂ ਤਿਆਰ ਕਰਵਾਈਆਂ ਜੀ?
ਇਹ ਜੀ ਨਾਮ ਤੇ ਗਗਨ।
ਗਗਨ ਜੀ?
ਹਾਂ।
ਇਹ ਬੋਰਡ ਦੇ ਉੱਪਰ ਸਮਰੇਕਾ ਲੱਗਿਆ ਹੋਇਆ ਲੱਗਦਾ।
ਹਾਂਜੀ, ਹਾਂ।
ਠੀਕ ਹੈ ਜੀ। ਘਰੇ ਆ ਕੇ ਤਿਆਰ ਕਰਕੇ ਗਏ ਸੀ?
ਘਰੇ ਜੀ।
ਕਿੰਨੇ ਕੁ ਪੈਸੇ ਲੱਗੇ ਜੋੜੀਆਂ ਜੂੜੀਆਂ ਤੇ ਕੱਲੀਆਂ ਤੇ ਜੀ?
ਇਹ 'ਚ ਪੈ ਗਿਆ ਜੀ 50 ਕੁ ਦਾ ਏੜ ਗੇੜ।
50-60 ਹਜ਼ਾਰ ਰੁਪਿਆ।
ਹਾਂ।
ਵਿੱਚ ਲੇਬਰ ਤਾਂ ਅਲੱਗ ਤੋਂ ਹੋਈ ਉਹਨਾਂ ਦੀ ਕਿ ਵਿੱਚ?
ਵਿੱਚ ਹੀ ਕਰ ਲਿਆ ਜੀ।
ਵਿੱਚ ਲੇਬਰ ਵਿੱਚ ਹੀ ਕਰ ਲਿਆ, ਮੂਵ ਵੀ ਕਰ ਲਿਆ ਸੀ।
ਹਾਂ।
ਵੀ ਕੋਠੀ ਦੇ ਵਿੱਚ ਜਿੰਨਾ ਕੰਮ ਹੋਇਆ ਹੁਣ ਤੱਕ, ਜਿੰਨੀਆਂ ਕੁ ਜੋੜੀਆਂ ਲੱਗੀਆਂ, 50,000 ਰੁਪਏ ਚ ਉਹਨਾਂ ਨੇ ਕਰ ਗਏ ਤੁਹਾਡਾ।
ਹਾਂਜੀ, ਲੱਕੜ ਆਪਣੀ ਸੀ।
ਲੱਕੜ ਆਪਣੀ ਸੀਗੀ।
ਸਾਰਾ ਸਮਰੇਕਾ ਆਪਣਾ ਸੀ।
ਇਹ 50,000 ਤੋਂ ਬਿਨਾਂ ਕਿ 50 ਕੁ ਲੱਗ ਗਿਆ ਆਪਣਾ?
50 ਕੁ ਲੱਗ ਗਿਆ।
50 ਕੁ ਲੱਗ ਗਿਆ। ਠੀਕ ਹੈ, ਠੀਕ ਹੈ ਜੀ ਗੱਲ। ਕੁੰਡੇ ਕਾਂਡੇ ਹੋ ਗਏ ਕਾਫੀ, ਕਾਫੀ ਕੰਮ ਹੋ ਜਾਂਦਾ।
ਕੁੰਡੇ ਕਾਂਡੇ ਜੀ, ਲੋਕ ਲੂਕ ਵਧੀਆ ਲਵਾਏ ਹੈ।
ਵਧੀਆ ਲਵਾਏ ਨੇ ਨਾ। ਨਾ ਠੀਕ ਹੈ ਜੀ, ਬਹੁਤ ਵਧੀਆ ਜੋੜੀ ਬਣੀ ਹੋਈ ਹੈ ਜੀ।
ਹਾਂ।
ਹਾਂ, ਠੀਕ ਹੈ ਜੀ ਗੱਲ। ਸੋ ਆ ਜਾਓ ਬਾਈ, ਇੱਧਰ ਬੈਕ ਸਾਈਡ ਤੇ ਦਿਖਾ ਦਿਓ। ਆ ਦੇਖੋ, ਕਾਫੀ ਵਧੀਆ ਫਿਨਿਸ਼ਿੰਗ ਆ ਦੋਸਤੋ, ਬਹੁਤ ਵਧੀਆ ਸਰਮੇਕਾ ਵਗੈਰਾ ਲੱਗਿਆ ਹੋਇਆ, ਜੋ ਕਿ ਦੇਖ ਸਕਦੇ ਹੋ ਤੁਸੀਂ। ਤੇ 50,000 ਅੰਕਲ ਕਹਿ ਰਹੇ ਨੇ ਕਿ ਜਿੰਨੀਆਂ ਕਿ ਇਸ ਦੇ ਵਿੱਚ ਜੋੜੀਆਂ ਲੱਗੀਆਂ ਹੋਈਆਂ ਕੋਠੀ ਦੇ ਵਿੱਚ, 50,000 ਦੇ ਵਿੱਚ ਕੰਮ ਹੋਇਆ ਹੋਇਆ ਇਹਨਾਂ ਦਾ। ਸਟੋਰ ਆ ਗਿਆ ਇੱਧਰ ਜੋ ਕਿ।
ਹਾਂਜੀ।
ਇਹ ਬਹੁਤ ਵਧੀਆ ਚੀਜ਼ ਲੱਗੀ ਆਪਾਂ ਨੂੰ ਬਾਈ। ਇਹ ਤਾਂ ਬਿਲਕੁਲ ਆਈਡੀਆ ਨਹੀਂ ਹੁੰਦਾ ਜੀ ਥੱਲਿਓਂ, ਪਤਾ ਹੀ ਨਹੀਂ ਲੱਗਦਾ ਵੀ ਸਟੋਰ ਆ ਉੱਪਰ, ਹਨਾ?
ਨਾ ਜੀ, ਨਾ ਜੀ।
ਹਾਂ, ਆਹ ਉੱਪਰ ਲਿਆਏ ਤੁਸੀਂ, ਲੋਕਾਂ ਦੇ ਥੋੜਾ ਨੀਚੇ ਬਣੇ ਹੁੰਦੇ ਆ ਨਾ ਜੀ ਇਹ।
ਹਾਂਜੀ, ਹਾਂ।
ਬਹੁਤ ਵਧੀਆ ਚੀਜ਼ ਹੈ ਜੀ। ਹਾਂ, ਠੀਕ ਆ।
ਸੋ ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਇਹ ਪਲਾਨ? ਬਹੁਤ ਵਧੀਆ, ਜੋ ਕਿ ਇੱਕ ਤਾਂ ਪੌੜੀਆਂ ਦੀ ਜਗ੍ਹਾ ਵੀ ਕਵਰ ਹੋ ਗਈ, ਪੌੜੀਆਂ ਦੇ ਨੀਚੇ ਬਣਿਆ ਹੋਇਆ ਇਹ, ਤੇ ਉੱਪਰ ਸਲੈਬ ਵਗੈਰਾ, ਦਬਕਾ ਵਗੈਰਾ ਪਾ ਕੇ ਕਾਫੀ ਸਮਾਨ ਰੱਖਿਆ ਹੋਇਆ ਹੈਗਾ, ਜੋ ਕਿ ਟੁੱਟ ਭੱਜ ਆਪਣੀ ਹੁੰਦੀ ਹੈ।
ਕੱਪੜੇ ਦਾ, ਹੋਰ ਸਮਾਨ ਦਾ, ਇਹ ਉਹਦੇ ਵਾਸਤੇ ਹੀ।
ਠੀਕ ਹੈ ਜੀ, ਬਹੁਤ ਵਧੀਆ ਚੀਜ਼ ਹੈ ਜੀ। ਹਾਂ, ਸਹੀ ਗੱਲ ਆ। ਨਹੀਂ, ਇਹ ਤੁਹਾਡਾ ਵਧੀਆ ਪਲਾਨ ਹੈ ਜੀ, ਬਹੁਤ ਵਧੀਆ। ਸੋ ਬਾਈ ਆ ਜਾਓ, ਉੱਪਰੋਂ ਵੀ ਦਿਖਾ ਦਿਓ ਥੋੜਾ। ਤੇ ਇਹ ਓਪਨ ਰੱਖਿਆ ਹੋਇਆ ਵਿਹੜਾ। ਸੋ ਇਹਦੇ ਵਿੱਚ ਵੀ ਜੀ ਟਾਇਲ ਲਾ ਦਿੰਦੇ ਨਾ ਜੀ ਉਹ ਫਰੰਟ ਵਾਲੀ?
ਇਹ 'ਚ ਲੱਗੂ ਜੀ ਬਾਅਦ 'ਚ।
ਲੱਗੂਗੀ ਜੀ?
ਹਾਂਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਕਿਉਂਕਿ ਇਹਦੇ ਨਾਲ ਬਹੁਤ ਸੋਹਣੀ ਚੀਜ਼ ਬਣ ਜਾਂਦੀ ਹੁੰਦੀ ਹੈ ਜੀ।
ਹਾਂਜੀ।
ਹਾਂ।
ਇਹ ਹੌਲੀ ਹੌਲੀ ਸੈੱਟ ਹੁੰਦਾ
ਹਾਂ ਹਾਂ ਜੀ, ਟਾਈਮ ਲੱਗਦਾ, ਇਹ ਗੱਲ ਹੈਗੀ ਹੈ। ਜੇਕਰ ਆਪਾਂ ਵਧੀਆ ਮਕਾਨ ਬਣਾਉਣਾ, ਟਾਈਮ ਜ਼ਰੂਰ ਲੱਗਦਾ ਜੀ। ਸੋ ਦੋਸਤੋ, ਕਿਵੇਂ ਲੱਗਿਆ ਇਹ ਪਲਾਨ? 2000 ਸਕੁਅਰ ਫੁੱਟ ਦਾ ਛੋਟੇ ਪਰਿਵਾਰ ਵਾਸਤੇ ਬਹੁਤ ਸੋਹਣਾ ਪਲਾਨ ਬਣਿਆ ਹੋਇਆ ਹੈ। ਸੋ ਅੰਕਲ ਦੇ ਕਹਿਣ ਮੁਤਾਬਕ ਇਹਨਾਂ ਨੂੰ ਹੁਣ ਤੱਕ ਕੋਈ ਕਮੀ ਨਹੀਂ ਲੱਗੀ ਇਸ ਮਕਾਨ ਦੇ ਵਿੱਚ। ਨਹੀਂ, ਆਪਾਂ ਨੂੰ ਮਕਾਨ ਬਣਾਉਣ ਤੋਂ ਬਾਅਦ ਕਾਫੀ ਕਮੀਆਂ ਮਹਿਸੂਸ ਕਰਨੀਆਂ ਪੈਂਦੀਆਂ, ਫੇਸ ਕਰਨੀਆਂ ਪੈਂਦੀਆਂ। ਸੋ ਇਹਨਾਂ ਨੂੰ ਕੋਈ ਘਾਟ ਨਹੀਂ ਲੱਗੀ ਇਸ ਦੇ ਵਿੱਚ। ਸੋ ਸਰ, ਅੰਕਲ, ਕੋਈ ਗੱਲ ਕੋਈ ਇਸ ਨਹੀਂ ਵੀ ਆਪਾਂ ਨੂੰ ਆਹ ਚੀਜ਼ ਦੀ ਲੋੜ ਸੀਗੀ?
ਨਾ ਜੀ ਨਾ।
ਬਿਲਕੁਲ ਸਹੀ ਹੈ ਜਮਾ।
ਸਹੀ ਜੀ।
ਸੋ ਦੋਸਤੋ, ਬਹੁਤ ਵਧੀਆ ਪਲਾਨ ਬਣਿਆ ਹੋਇਆ 25 ਲੱਖ ਦੇ ਵਿੱਚ। ਜੇਕਰ ਤੁਸੀਂ ਵੀ 2000 ਸਕੁਅਰ ਫੁੱਟ ਦੀ ਡਬਲ ਪੋਰਸ਼ਨ ਕੋਠੀ ਬਣਾਉਣੀ ਚਾਹੁੰਦੇ ਹੋ ਤਾਂ ਇਸ ਤੋਂ ਵਧੀਆ ਨਹੀਂ ਹੋ ਸਕਦਾ। ਸੋ ਇਹ ਟੈਂਕੀ ਦੀ ਜਗ੍ਹਾ ਹੈਗੀ ਜੋ ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਟੈਂਕੀ ਰੱਖੀ ਹੋਈ ਹੈ ਜੋ ਕਿ ਖਰਾਬ ਵਗੈਰਾ ਨਹੀਂ ਹੁੰਦੀ। ਟੈਂਕੀ ਦੀ ਸਲੈਬ ਆ ਉੱਪਰ ਸਾਰਾ, ਬਾਕੀ ਫਰਸ਼ ਵਗੈਰਾ ਟਾਇਲ ਦਾ ਲੱਗਿਆ ਹੋਇਆ ਹੈਗਾ। ਕੰਪਲੀਟ ਹੈ ਕੋਠੀ। ਸੋ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।